ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਦੀ ਰੱਖੀ ਸੀ, ਇਹਦੇ ਚ ਇੱਕ ਮੈਂ ਇਹ ਦੱਸਣਾ ਚਾਹੁੰਦਾ ਸੀਗਾ ਵੀ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਇਹ ਉਸੇ ਲੜੀ ਦੇ ਵਿੱਚ ਹੀ ਇਹ ਮੈਂ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਬੁਲਾਇਆ। ਇਹਦੇ ਚ ਵੀ ਮੱਜੂਕੇ ਪਿੰਡ ਤੋਂ ਸੁਖਦੇਵ ਸਿੰਘ ਹੈ, ਜਿਨ੍ਹਾਂ ਦੇ ਖਿਲਾਫ ਸਾਲ 2019 ਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ ਚ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਉਹ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ। ਕਰੀਬ 3100 ਦੇ ਉੱਤੇ ਜਿਹੜੀ ਗੋਲੀਆਂ ਉਹ ਬਰਾਮਦ ਹੋਈ ਸੀ। ਤਾਂ ਉਹਦੇ ਖਿਲਾਫ ਜਿਹੜਾ ਇਹ ਜੋ ਪ੍ਰਾਪਰਟੀ ਫਰੀਜ਼ ਦਾ ਸੈਕਸ਼ਨ 68 ਐਫ ਦੇ ਤਹਿਤ ਕੇਸ ਤਿਆਰ ਕਰਕੇ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ, ਜਿਹੜੀ ਅਥਾਰਟੀ ਵੱਲੋਂ ਇਹ ਕੇਸ ਨੂੰ ਮਨਜ਼ੂਰ ਕਰਦੇ ਹੋਏ ਉਹਦੀ ਪ੍ਰਾਪਰਟੀ ਦੇ ਜਿਹੜੇ ਫਰੀਜ਼ਿੰਗ ਆਰਡਰ ਜਿਹੜੇ ਜਾਰੀ ਕੀਤੇ ਆ, ਜਿਹਦੇ ਵਿੱਚ ਇੱਕ ਕਾਰ ਹੈਗੀ i20, ਜਿਹੜੀ ਕੋਈ 5,86,000 ਰੁਪਏ ਦੀ ਉਹਦੀ ਕੀਮਤ ਹੈ ਤੇ 2.5 ਲੱਖ ਰੁਪਏ ਦਾ ਉਹਦਾ ਇੱਕ ਪਲਾਟ ਹੈ, ਜਿਹਦੇ ਫਰੀਜ਼ਿੰਗ ਆਰਡਰ ਅੱਜ ਆਏ ਆ, ਜਿਹੜੇ ਮੇਰੇ ਹੱਥ 'ਚ ਨੇ। ਤੇ ਅਸੀਂ ਇਹ ਆਰਡਰਾਂ ਨੂੰ ਜਿਹੜਾ ਉਹ ਉੱਥੇ ਉਹਦੀ ਕੰਪਲਾਈਂਸ ਕਰਨ ਵਾਸਤੇ ਜਿਹੜਾ ਉਹਦੇ ਘਰ ਦੇ ਉੱਤੇ ਚਿਪਕਾਉਣਾ ਤੇ ਅਗਲੀ ਫਰਦਰ ਕਾਰਵਾਈ ਜਿਹੜੀ ਉਹ ਹੁੰਦੀ ਰਹੇ।
ਜਿਹੜੀਆਂ ਅਜਿਹੀਆਂ ਕਾਰਵਾਈਆਂ, ਜਿਹੜੇ ਨਸ਼ੇ ਦੇ ਸੌਦਾਗਰ ਹੈ, ਜਿਹੜੇ ਲਗਾਤਾਰ ਕੇਸ ਪੈ ਜਾਂਦਾ, ਫਿਰ ਜ਼ਮਾਨਤਾਂ ਤੋਂ ਬਾਅਦ ਬਾਹਰ ਆ ਕੇ ਉਹੀ ਕੰਮ ਫਿਰ ਸ਼ੁਰੂ ਕਰ ਦਿੰਦੇ ਆ। ਜਿਹੜੀ ਇਸ ਐਕਸ਼ਨ ਦੇ ਨਾਲ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਲਗਾਮ ਕਿੰਨੇ ਕੁ ਹੱਦ ਤੱਕ ਲੱਗ ਸਕਦੀ?
ਦੇਖੋ, ਇਹ ਉਸੇ ਲੜੀ ਦੇ ਵਿੱਚ ਹੀ ਹੈ। ਦੇਖੋ, ਜਿਹੜੇ ਬੰਦੇ ਤੁਸੀਂ ਸਵਾਲ ਕਰਦੇ ਹੋ ਬਾਹਰ ਆ ਕੇ ਲੱਗ ਜਾਂਦੇ ਆ, ਇਹ ਬੰਦਾ ਅਜੇ ਤੱਕ ਕਸਟਡੀ ਦੇ ਵਿੱਚ ਹੈ। ਇਹਨੂੰ ਬਾਹਰ ਆਉਣ ਦਾ ਅਜੇ ਮੌਕਾ ਨਹੀਂ ਮਿਲ ਸਕਿਆ, ਕਿਉਂਕਿ ਇਹਦੇ ਕੋਲ ਕਾਫੀ ਵੱਡੀ ਮਾਤਰਾ ਦੇ ਵਿੱਚ ਹੀ ਜਿਹੜਾ ਇਹਦੇ ਕੋਲੋਂ ਉਹ ਬਰਾਮਦ ਹੋਈ ਆ ਨਸ਼ੀਲੇ ਪਦਾਰਥ, ਤੇ ਉਹਦੇ ਜੋ ਇਹਨਾਂ ਨੇ ਇਸ ਧੰਦੇ ਦੇ ਉੱਤੋਂ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ, ਉਹਦੇ ਇਹ ਆਰਡਰ ਨੇ ਜਿਹੜੇ ਤੁਹਾਨੂੰ ਮੈਂ ਦਿਖਾ ਰਿਹਾ ਵੀ ਜਿਨ੍ਹਾਂ ਜਿਨ੍ਹਾਂ ਸਮਗਲਰਾਂ ਨੇ ਕੋਈ ਇਸ ਤਰ੍ਹਾਂ ਦੀਆਂ ਮਾੜੀਆਂ ਕਮਾਈਆਂ ਕਰਕੇ ਜਾਂ ਨਸ਼ੇ ਦੇ ਧੰਦਾ ਕਰਕੇ ਕੋਈ ਪ੍ਰਾਪਰਟੀਆਂ ਬਣਾਈਆਂ ਨੇ, ਤੇ ਉਹ ਇਸ ਘੇਰੇ ਦੇ ਵਿੱਚ ਆਉਂਦੀਆਂ ਨੇ ਤੇ ਉਹ ਜ਼ਬਤ ਸਰਕਾਰ ਬਾਅਦ ਚ ਹੁੰਦੀਆਂ ਨੇ। ਉਹਦਾ ਕੋਈ ਪ੍ਰੋਸੈਸ ਆ ਜਿਹੜਾ ਇਹ ਅਸੀਂ ਅਜੇ ਅਡਾਪਟ ਕਰ ਰਹੇ ਹਾਂ।
ਟੋਟਲ ਪ੍ਰਾਪਰਟੀ ਸਰ ਕਿੰਨੀ ਆ ਤੇ ਕਿੰਨੀ ਫਰੀਜ਼ ਕੀਤੀ ਗਈ?
ਉਹਦੇ 'ਚ ਦੋ ਪ੍ਰਾਪਰਟੀਆਂ ਤੁਹਾਨੂੰ ਦੱਸਿਆ, ਇੱਕ 5,86,000 ਰੁਪਏ ਦੀ ਇੱਕ ਉਹਦੀ ਕਾਰ ਹੈ i20 ਤੇ ਇੱਕ 2.5 ਲੱਖ ਰੁਪਏ ਦਾ ਉਹਦਾ ਇੱਕ ਪਲਾਟ ਹੈ।
Thank you.